ਬੀਤੀ ਗਿਆਰਾਂ ਅਗਸਤ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਜੇਜੋਂ ਦੁਆਬਾ ਵਿੱਚ ਜੀਜੂ ਸ਼ਾਹ ਦਰਬਾਰ ਨਜ਼ਦੀਕ ਬਣੇ ਕਾਜ਼ਵੇ ਵਿੱਚ ਜ਼ਿਆਦਾ ਪਾਣੀ ਆ ਜਾਣ ਕਾਰਨ ਦਸ ਵੱਜ ਕੇ ਅਠਾਰਾਂ ਮਿੰਟ 'ਤੇ ਇੱਕ ਗੱਡੀ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਦੇਹਰਾ ਮਹਿਤਪੁਰ ਤੋਂ ਨਵਾਂਸ਼ਹਿਰ ਜਾ ਰਹੀ ਸੀ, ਰੁੜ੍ਹ ਗਈ, ਜਿਸ ਵਿੱਚ ਟੋਟਲ ਬੱਚਿਆਂ ਸਮੇਤ ਬਾਰਾਂ ਜਾਣੇ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਨੂੰ ਬਚਾ ਲਿਆ ਗਿਆ ਸੀ ਤੇ ਨੌ ਲਾਸ਼ਾਂ ਨੂੰ ਰਿਕਵਰ ਕਰ ਲਿਆ ਗਿਆ ਸੀ। ਜੇਜੋਂ ਨਿਵਾਸੀਆਂ, ਇਲਾਕਾ ਨਿਵਾਸੀਆਂ, ਐਸਡੀਆਰਐਫ ਟੀਮ ਤੇ ਪਰਿਵਾਰਕ ਮੈਂਬਰਾਂ ਰਾਹੁਲ ਮੰਨਣ, ਅਮਰੀਕ ਸਿੰਘ, ਪੁਨੀਤ ਮੰਨਣ, ਸ਼ਸ਼ਾਂਤ ਮੰਨਣ, ਬਹਾਦਰ ਸਿੰਘ ਬੱਦੋਵਾਲ, ਕਾਲਾ ਬੱਦੋਵਾਲ, ਹੈਪੀ ਦੇਲਾ, ਰਛਪਾਲ ਸਿੰਘ ਪਾਲੀ, ਸਰਪੰਚ ਬੱਦੋਵਾਲ, ਨੰਬਰਦਾਰ ਪ੍ਰਵੀਨ ਸੋਨੀ, ਤਾਹਿਰ ਹੁਸੈਨ, ਅਦਿੱਤਿਆ ਸ਼ਰਮਾ, ਮੁਰਾਦ ਹੁਸੈਨ ਵੱਲੋਂ ਲਗਾਤਾਰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ। ਅੱਜ ਚੌਥੇ ਦਿਨ ਜੇਜੋਂ ਤੋਂ ਬਾਰਾਂ ਕਿਲੋਮੀਟਰ ਦੂਰ ਭਾਤਪੁਰ ਜੱਟਾਂ ਨਜ਼ਦੀਕ ਭਰੋਵਾਲ ਕੋਲੋਂ ਸੁਰਿੰਦਰ ਕੌਰ ਪਤਨੀ ਅਮਰੀਕ ਸਿੰਘ ਪਟੋਲੀ, ਸਰੂਪ ਚੰਦ ਦੇਹਲਾ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਹੁਸ਼ਿਆਰਪੁਰ ਭੇਜਿਆ ਗਿਆ।
ਜਿਹੜੀ ਇੱਕ ਸੌ ਚੁਹੱਤਰ ਦੀ ਕਾਰਵਾਈ ਨਾ, ਇਹ ਦੋ ਚਾਰ ਮਹੀਨੇ ਬਾਅਦ ਤਸਦੀਕ ਹੋ ਜਾਂਦੀ ਹੈ, ਪੋਸਟਮਾਰਟਮ ਦੀਆਂ ਰਿਪੋਰਟਾਂ ਆ ਜਾਂਦੀਆਂ, ਤਸਦੀਕ ਵੇਲੇ ਵੀ ਆ ਗਏ। ਉਹ ਬੰਦਾ ਨਾ ਆਵੇ ਜਿਹੜਾ ਅੱਜ ਅੱਜ ਇੱਥੇ ਆ, ਕੱਲ੍ਹ ਨੂੰ ਬਾਹਰ ਚਲ ਜਾਣਾ, ਠੀਕ ਹੈ।
ਚਾਰ ਪੰਜ।